ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਸਿੱਧੂ ਡੇਅਰੀ ਫਾਰਮ ਆ ਦੋਸਤੋ, ਸਾਹਮਣੇ ਤੁਸੀਂ ਬੈਨਰ ਲੱਗਾ ਦੇਖ ਸਕਦੇ ਹੋ ਤੇ ਰਜਿਸਟਰਡ ਇਹਨਾਂ ਦਾ ਇਹ ਸੇਲ ਪਰਚੇਜ ਦਾ ਕੰਮ ਹੈ। ਨਗ ਅੱਜ ਵੀ ਤੁਹਾਨੂੰ ਕਾਫੀ ਸਾਰੇ ਦਿਖਾਊਂਗਾ, ਕੁਝ ਵੱਛੀਆਂ HF ਨਸਲ ਦੀਆਂ ਤੇ ਇਧਰਲੇ ਪਾਸੇ ਦੋ ਜਰਸੀ ਵੀ ਖੜੀਆਂ ਜਿਹੜੀਆਂ ਇਹ ਲੱਗਦਾ ਵੀ ਸ਼ਾਇਦ ਗੱਭਣ ਹੈ। ਤੇ ਇਹ ਦੋਨੇ ਹੀ ਗੱਭਣ ਵੱਛੀਆਂ ਦੱਸੋ ਜਿਹੜੀਆਂ ਜਰਸੀ ਬਰੀਡ ਦੀਆਂ ਬਹੁਤ ਸੋਹਣੀਆਂ, ਇੱਕ ਲਾਲ ਰੰਗ 'ਚ, ਇੱਕ ਥੋੜਾ ਫਿੱਕਾ ਰੰਗ ਹੈ। ਸੋ ਆਪਾਂ ਵੀਡੀਓ ਦੇ ਵਿੱਚ ਇਹ ਸਾਰੇ ਪਸ਼ੂ ਤੁਹਾਨੂੰ ਦਿਖਾ ਦੇਣੇ ਆ, ਲਾਸਟ ਤੱਕ ਵੀਡੀਓ ਦੇਖ ਲਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਖਰੀਦੇ, ਤਸੱਲੀ ਕਰੇ, ਦੇਖੇ। ਛੋਟੇ ਬੱਚੇ ਜਿਹੜੇ ਉਹਨਾਂ ਦੇ ਦੰਦ ਅਸੀਂ ਵੈਸੇ ਤਾਂ ਸਾਰੀਆਂ ਵੱਛੀਆਂ ਦੇ ਵੀਡੀਓ 'ਚ ਤੁਹਾਨੂੰ ਦਿਖਾ ਹੀ ਦਿੰਦੇ ਹੁੰਦੇ ਆ, ਪਰ ਜਿਹੜੀਆਂ ਥੋੜ੍ਹਾ ਵੱਡੀਆਂ ਵੱਛੀਆਂ ਜਾਂ ਜਿਵੇਂ ਗੱਭਣ ਵੱਛੀਆਂ ਉਹਨਾਂ ਨੂੰ ਤੁਸੀਂ ਚੈੱਕ ਪਾਸ ਵੀ ਕਰਵਾ ਸਕਦੇ ਹੋ ਤਾਂ ਕਿ ਬਾਅਦ 'ਚ ਕਿਸੇ ਗੱਲੋਂ ਆਪਸ ਵਿੱਚ ਕੋਈ ਫਰਕ ਨਾ ਪਵੇ। ਇਹ ਬਾਈ ਦੀਆਂ ਖਰੀਦੀਆਂ, ਤੁਸੀਂ ਅੱਗੇ ਖਰੀਦ ਕੇ ਲੈ ਜਾਣੀਆਂ। ਸੋ ਇਸੇ ਤਰ੍ਹਾਂ ਇਹ ਪਸ਼ੂ ਤੁਰੇ ਆਉਂਦੇ ਆ, ਗਾਂਹ ਦੀ ਗਾਂਹ ਚਲੇ ਜਾਣੇ ਹੁੰਦੇ। ਸੋ ਤਸੱਲੀ ਹਰੇਕ ਥਾਂ ਤੇ ਕਰਨਾ ਹੱਕ ਹੁੰਦਾ। ਮਿਲਦੇ ਆ ਬਾਈ ਨੂੰ। ਨਿਰਮਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਆਪਾਂ ਦਿਖਾਵਾਂਗੇ ਕੋਈ 10-12 ਨਗ ਹੈਗੇ ਆਪਣੇ ਕੋਲ।
ਤੇ ਪੰਜ।
ਸ਼ੁਰੂਆਤ ਆਪਾਂ ਇਧਰੋਂ ਬੱਚਿਆਂ ਤੋਂ ਕਰਨੀ ਹੈ। ਜਰਸੀ ਵੱਛੀਆਂ ਖੜੀਆਂ ਤਿੰਨ ਛੋਟੀਆਂ, ਕਿੰਨੀ ਕੁ ਉਮਰ ਅੰਦਾਜ਼ਾ ਹੋਊ ਤੇ ਰੇਟ ਕੀ ਰਹਿਣਗੇ?
ਹਾਂਜੀ ਹਾਂਜੀ। ਰੇਟ ਬਈ ਫੋਨ ਤੇ। ਇਹਨਾਂ ਦੀ ਤਿੰਨਾਂ ਦੀ ਉਮਰ ਬਸ 5 ਮਹੀਨੇ ਤੋਂ ਲੈ ਕੇ 6-7 ਮਹੀਨਿਆਂ ਦੇ ਵਿੱਚ ਵਿੱਚ ਹੈ।
ਠੀਕ ਹੈ, ਤੋਰ ਦੇ ਬਾਈ ਤਿੰਨੇ। ਸੋ ਦੋਸਤੋ, ਛੋਟੀ ਉਮਰ ਦੀਆਂ ਇਹ ਵੱਛੀਆਂ ਤਿੰਨੇ। ਤੁਸੀਂ ਇਸ ਬੱਚੇ ਨੂੰ ਵੀ ਦੇਖ ਸਕਦੇ ਹੋ, ਢਾਂਚੇ ਵੀ ਦੱਸਣਗੇ, ਇਹਨਾਂ ਦੇ ਚਿਹਰਿਆਂ ਦੀ ਬਣਾਵਟ ਵੀ ਪਤਾ ਲੱਗਦੀ ਹੈ। ਛੋਟੀ ਉਮਰ ਦੇ ਬੱਚੇ ਗਰੋਥ ਵਾਲੀ ਸਟੇਜ ਦੇ ਉੱਤੇ ਹੈ। ਪਹਿਲੇ ਨੰਬਰ ਤੇ ਵੱਛੀ ਦੇਖ ਲਓ, ਰੇਟ ਬਾਈ ਫੋਨ ਤੇ ਰੱਖੂਗਾ, ਘੁਮਾ ਦੇ ਬਈ। ਇਹਦੇ ਤੋਂ ਅੱਗੇ ਇੱਕ ਬਹੁਤ ਸੋਹਣੇ ਰੰਗ ਦੀ ਵੱਛੀ ਹੈ, ਉਮਰ ਛੋਟੀ ਦੀ ਦੱਸੋ ਵੀ ਤੁਹਾਨੂੰ ਦਿਖਾਵਾਂਗੇ। ਵੱਛੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਵੀ ਇਹਦੀ ਬਣਤਰ ਦੇਖ ਸਕਦੇ ਹੋ, ਬਹੁਤ ਸੋਹਣੀ ਫਿੱਕੇ ਰੰਗ ਦੀ, ਇੱਕ ਬਦਾਮੀ ਜਿਹਾ ਰੰਗ, ਆਮ ਤੌਰ ਤੇ ਜਰਸੀ ਦਾ ਰੰਗ ਜ਼ਿਆਦਾ ਜਿਹੜਾ ਪਸੰਦ ਵੀ ਇਹੀ ਕੀਤਾ ਜਾਂਦਾ। ਬਹੁਤ ਸੋਹਣਾ ਇਹਦਾ ਸਟਰਕਚਰ ਤੇ ਇਹਦੇ ਚਿਹਰੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ। 2 ਨੰਬਰ ਦੇ ਉੱਤੇ ਹੈ। 3 ਨੰਬਰ ਦੇ ਉੱਤੇ ਇੱਕ ਹੋਰ ਵੱਛੀ ਜਰਸੀ ਬਰੀਡ ਦੀ ਜਿਹੜੀ ਤੁਹਾਨੂੰ ਦਿਖਾਉਣੀ ਹੈ।
ਇਹ ਡੀਵਾਰਮਿੰਗ ਕਰਤੀ ਜੀ ਆਪਾਂ ਜੀ, ਕਰੀ ਨਹੀਂ ਸੀ ਉਹਨਾਂ ਨੇ।
ਠੀਕ ਠੀਕ ਹੈ। ਸੋ ਇਹਦੀ ਡੀਵਰਮਿੰਗ ਹੋ ਗਈ ਹੈ, ਤਾਂ ਹੀ ਇਹਦਾ ਪੇਟ ਜਿਹੜਾ ਉਹ ਹੁਣ ਘਟਾਊਗੀ ਪੇਟ ਜਦੋਂ ਫੀਡ ਪਊਗੀ ਇਹਨੂੰ ਨਾਲ। ਬਰੀਡ ਜਰਸੀ ਦੱਸੋ, ਸੋਹਣਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ। 3 ਨੰਬਰ ਦੇ ਉੱਤੇ ਸੀ।
ਜਿਹੜੀ ਵੀ ਵੱਛੀ ਤੁਸੀਂ ਮੰਗਾਉਣੀ ਚਾਹੁੰਦੇ ਆ, ਉਹਦੇ ਥਣਾਂ ਦੀ ਤੇ ਦੰਦਾਂ ਦੀ ਫੋਟੋ ਮੰਗਾ ਸਕਦੇ ਹੋ ਅਲੱਗ ਤੋਂ ਤੁਸੀਂ। ਇਹਨਾਂ ਨੇ ਦਿਖਾਉਣੇ ਨਹੀਂ, ਦਿਖਾਉਣੇ ਨਹੀਂ ਥਣ ਨਹੀਂ, ਚਾਰ ਹੀ ਆ ਬਸ।
ਹੈ ਚਾਰ ਥਣ ਜੀ, ਇਹਦੇ ਵੀ ਚਾਰ ਜੀ, ਲੰਬੇ ਥਣ ਆ ਜੀ, ਚਾਰ ਹੀ ਲੰਬੇ ਥਣ ਇਹਦੇ, ਤਿੰਨਾਂ ਹੀ ਲੰਬੇ ਪੂਰੇ ਥਣ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਚਾਰ ਚਾਰ ਹੀ ਥਣ ਆ, ਕੋਈ ਐਕਸਟਰਾ ਛਾਖ ਫੋਰਸ ਨਹੀਂ ਹੈਗੀ।
ਲਾਓ ਜੀ ਨੂੰ
HF ਵੱਛੀ ਦੇਖੋ, ਬਹੁਤ ਸੋਹਣੀ ਵੱਛੀ ਦੋਸਤੋ, ਵਾਈਟ ਰੰਗ ਦੇ ਵਿੱਚ ਸਟਰਕਚਰ ਦੇਖੋ ਕਿੱਡਾ ਸੋਹਣਾ ਵੱਛੀ ਦਾ, ਰੰਗ ਰੂਪ ਵੀ ਜੱਚਦਾ ਤੇ ਚਾਰ ਹੀ ਥਣ ਸੋਹਣੇ ਦਿਸਦੇ ਆ। ਉਹ ਗੁਲਾਬੀ ਨੱਕ ਵਾਲੀ ਸੋਹਣੀ ਵੱਛੀ, HF breed. ਬੰਦੇ ਬਈ, ਡਾਇਮੰਡ ਪੀਸ ਹੀ ਹੈ ਜਿਹੜਾ ਵੀਰ ਸੰਭਾਲ ਲੂਗਾ, ਚੰਗੀ ਗਾਂ ਬਣੂਗੀ, ਆਸ ਇਹੀ ਹੈ। ਇੱਕ ਹੋਰ ਇਦੋਂ ਅੱਗੇ ਤੁਹਾਨੂੰ ਵੱਛੀ ਦਿਖਾਉਣੀ।
ਥਣ ਚਾਰ ਦੇ ਗੁਲਾਬੀ ਹੈ ਜੀ।
ਠੀਕ ਹੈ, ਗੁਲਾਬੀ ਰੰਗ ਦੇ ਚਾਰ ਥਣ, ਪਿਓਰ HF breed.
ਆਹ ਬੱਚੇ ਬਹੁਤ ਚੰਗਾ ਜੀ,
ਸਹੀ ਹੈ। ਸੋ ਸਟਰਕਚਰ ਇਹਦਾ ਵੀ ਬੜਾ ਚੰਗਾ ਦਿਸਦਾ।
ਇਹ ਤਾਂ ਉੱਤੇ
ਸੋ ਸੋਹਣੀ ਵੱਛੀ ਦੱਸੋ ਇਹ ਵੀ ਬੰਦੇ ਬਈ। ਸੋ ਇਹ ਜਿਹੜੇ ਛੋਟੀ ਉਮਰ ਦੇ ਬੱਚੇ ਸੀਗੇ ਦੋਸਤੋ ਇਸ ਸਾਈਡ ਦੇ ਉੱਤੇ ਪੰਜ, ਤੁਸੀਂ ਇਹਨਾਂ ਚੋਂ ਚੁਣ ਕੇ ਭਾਵੇਂ ਇੱਕ ਖਰੀਦ ਲਓ ਭਾਵੇਂ ਦੋ ਖਰੀਦ ਲਓ, ਉਹ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ ਕਿਹੜੇ ਹਿਸਾਬ ਤੇ ਸੌਦਾ।
ਇਹਦੇ ਵੀ ਗੁਲਾਬੀ ਥਣ ਚਾਰ ਹੀ।
ਠੀਕ ਹੈ, ਗੁਲਾਬੀ ਰੰਗ ਦੇ ਦੋਸਤੋ ਥਣ ਚਾਰ ਹੀ ਦਿਸਦੇ ਆ। ਇੱਕ ਹੋਰ ਵੱਛੀ ਇੱਧਰਲੇ ਪਾਸੋਂ ਤੁਹਾਨੂੰ ਦਿਖਾਉਣੇ ਆ। ਇਹ ਥੋੜੀਆਂ ਵੱਡੀ ਉਮਰ ਦੀਆਂ ਵੱਛੀਆਂ ਦੂਜੀਆਂ ਦੇ ਮੁਕਾਬਲੇ। ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ, ਸਟਰਕਚਰ ਬਹੁਤ ਸੋਹਣਾ ਦੋਸਤੋ ਵੱਛੀ ਦਾ, ਰੰਗ ਰੂਪ ਪ੍ਰਿੰਟ ਦੇਖ ਸਕਦੇ ਹੋ, ਖੁੱਲਾ ਸਟਰਕਚਰ ਰਹੂਗਾ। ਇਹ ਤੁਸੀਂ ਇਹਨੂੰ ਹੁਣ ਦੇਖ ਸਕਦੇ ਹੋ। ਠੀਕ ਹੈ, ਨਰਮਲ ਬੰਦ ਦਿਖਾ ਦਈਏ ਦੰਦ ਆਪਾਂ ਹੁਣ।
ਦੰਦ ਪੱਟਣੇ ਜੀ
ਸੋ ਇਸ ਸਾਈਡ ਦੇ ਉੱਤੇ ਜਿਹੜੇ ਖੁਰਨੀ ਦੇ ਉੱਤੇ ਬੱਧੇ ਹੋਏ ਪਸ਼ੂ ਹੈ, ਵੱਛੀਆਂ, ਇਹਨਾਂ ਦੇ ਦੰਦ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਇਹ ਥੋੜਾ ਵੱਡੀ ਉਮਰ 'ਚ ਹੈ, ਕਨਫਰਮ ਖੀਰੀ ਵੱਛੀ ਹੈ। ਠੀਕ ਹੈ ਬਾਈ, ਇਸ ਤੋਂ ਅੱਗੇ ਵੱਛੀ ਦਾ ਢਾਂਚਾ ਦੇਖਿਓ, ਫੇਸ ਦੀ ਬਿਊਟੀ ਦੇਖ ਸਕਦੇ ਹੋ, ਬਹੁਤ ਸੋਹਣਾ ਸਟਰਕਚਰ ਦੋਸਤੋ ਇਸ ਵੱਛੀ ਦਾ ਵੀ।
ਬਾਈ। ਇਹ ਚਾਰ ਬੱਚੀਆਂ ਆਪਣੇ ਕੋਲ ਜੀ, ਇਹ ਦੋ ਦੇ ਦੰਦ ਚੱਕਿਆ ਬੱਚੀ ਨੇ, ਇਹਨਾਂ ਜੋੜਾ ਜੋੜਾ ਬੱਚੀਆਂ ਦੇਵਾਂਗੇ ਜੀ।
ਠੀਕ ਹੈ, ਇਹ ਜੋੜਾ ਜੋੜਾ ਹੀ ਵੇਚਣਾ।
ਹਾਂਜੀ ਹਾਂਜੀ
ਠੀਕ ਹੈ, ਦੂਜੀਆਂ ਤਾਂ ਕੱਲੀ ਕੱਲੀ ਲੈ ਸਕਦਾ ਕੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋ ਦੋਸਤੋ ਇਹ ਚਾਰ ਹੈ, ਇਹਨਾਂ ਦੇ ਵਿੱਚੋਂ ਇਹ ਦੋ ਘਰਾਂ ਨੂੰ ਹੀ ਦੇਣੀਆਂ, ਮਤਲਬ ਇਹਨਾਂ ਦੇ ਵਿੱਚ ਇੱਕ ਦੋ ਦੰਦ ਵੱਛੀ ਵੀ ਹੈ, ਬਾਕੀ ਦੰਦ ਤੁਹਾਨੂੰ ਵੀਡੀਓ 'ਚ ਦਿਖਾ ਹੀ ਦੇਣੇ ਆ। ਇਹਦਾ ਵੀ ਢਾਂਚਾ ਦੇਖੋ, ਬਹੁਤ ਸੋਹਣੀ ਬਿਊਟੀ ਹੈ। ਇੱਕ ਨਾਗ ਇਹਦੇ ਨਾਲ ਤੁਹਾਨੂੰ ਹੋਰ ਖਰੀਦਣਾ ਪਊਗਾ, ਬਹੁਤ ਸੋਹਣੀ। ਇਹ ਇੱਕ ਕਾਰਨ ਇਹ ਵੀ ਹੁੰਦਾ ਦੋਸਤੋ, ਜਿਹੜਾ ਸੋਹਣਾ ਪਸ਼ੂ ਆਪਾਂ ਨੂੰ ਪਤਾ ਉਹਦਾ ਗਾਹਕ ਬਹੁਤ ਹੈ, ਤੇ ਜਦੋਂ ਫਿਰ ਇੱਕ ਅੱਧਾ ਨਰਮ ਪਸ਼ੂ ਰਹਿ ਜਾਂਦਾ, ਹੁਣ ਇੱਥੇ ਰੋਕਣੇ ਤਾਂ ਹੈ ਨਹੀਂ, ਪਸ਼ੂ ਤਾਂ ਵੇਚਣੇ ਹੀ ਹੈ, ਤਾਂ ਉਹਦੇ ਕਰਕੇ ਇਹ ਸਕੀਮ ਲੱਗ ਜਾਂਦੀ ਹੈ ਵੀ ਚਲੋ ਇੱਕ ਤੁਸੀਂ ਚੰਗਾ ਨਾ ਖਰੀਦ ਲਓ, ਨਾਲ ਦੂਜਾ ਥੋੜਾ ਬਹੁਤਾ ਨਰਮ ਵੀ ਸਾਂਭ ਲਓਗੇ ਤਾਂ ਵੀ ਕੋਈ ਨਹੀਂ, ਸੌਦਾ ਤੁਹਾਡੇ ਨਾਲ ਉਸ ਹਿਸਾਬ ਤੇ ਹੋ ਜੂ ਵੀ ਤੁਹਾਨੂੰ ਫਾਇਦੇਮੰਦ ਰਹਿ ਜੂਗਾ। ਤੋ ਦੰਦ ਇਹਦੇ ਬਾਈ ਵੇਖੂਗਾ ਤੇ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਦੇਣੇ ਆ। ਬਾਕੀ ਜਿਹੜਿਆਂ ਬਾਰੇ ਮੈਂ ਵੀਡੀਓ ਦੇ ਵਿੱਚ ਖੀਰੀ ਬੋਲੂੰਗਾ ਵੱਛੀ, ਤਾਂ ਉਹਦਾ ਜ਼ਿੰਮੇਵਾਰ ਮੈਂ ਵੀ ਹੋਊਗਾ। ਖੀਰੀ ਵੱਛੀ ਕਨਫਰਮ। ਸੋ ਭਾਵੇਂ ਤੁਸੀਂ ਆ ਕੇ ਦੇਖ ਲਿਓ, ਜਿਹੜੀ ਵੱਛੀ ਦੇ ਦੰਦ ਵੀਡੀਓ ਦੇ ਵਿੱਚ ਕਈ ਵਾਰ ਤੁਹਾਨੂੰ ਕਲੀਅਰ ਨਾ ਦਿਸਣ, ਮੈਨੂੰ ਦਿਸ ਗਏ ਤੇ ਮੈਂ ਇਹ ਖੀਰੀ ਬੋਲਤਾ ਤਾਂ ਉਹ ਖੀਰੀ ਹੋਊਗੀ। ਫਿਰ ਵੀ ਦੰਦਾਂ ਦੀ ਤੇ ਥਣਾਂ ਦੀ ਫੋਟੋ ਆਪਸ਼ਨਲ ਹੈ, ਤੁਸੀਂ ਮੰਗਾ ਸਕਦੇ।
ਇਹਦੇ ਵਿੱਚ ਚਾਰ ਹੀ ਥਣ ਹੈ ਜੀ।
ਠੀਕ ਹੈ, ਠੀਕ ਹੈ, ਓਕੇ,
ਇੱਕ ਨੰਬਰ ਵੱਛੀ ਦੇ ਜੀ, ਵੱਡੀਆਂ ਵੱਛੀਆਂ ਦੇ ਤੇ ਗੁਲਾਬੀ ਹੋਈ ਥਣ ਹੈ ਜੀ।
ਠੀਕ ਹੈ, ਸਹੀ ਹੈ, ਓਕੇ।
ਇਹਦੇ ਵਿੱਚ ਚਾਰ ਥਣ ਗੁਲਾਬੀ ਹੈ ਜੀ, ਫੋੜ ਸ਼ਾਕ ਭੋਰਾ ਵੀ ਨਹੀਂ ਕਿਸੇ ਦੇ।
ਸੋ ਉਹਦੇ ਵੀ ਚਾਰ ਥਣ ਸੀ। ਇਹ ਜਿਹੜੀਆਂ ਚਾਰ ਹੈ ਇਹਨਾਂ ਚੋਂ ਨਿਰਮਲ ਦੋ ਜਿਹੜੀਆਂ ਮਰਜ਼ੀ ਕੋਈ ਲੈ ਸਕਦਾ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਜੀ।
ਓਕੇ, ਸੋ ਦੋਸਤੋ ਤੁਹਾਡੀ ਆਪਦੀ ਇੱਛਾ ਹੈ। ਇਹ ਵੱਛੀ ਤੁਸੀਂ ਇਦੋਂ ਅੱਗੇ ਦੇਖ ਸਕਦੇ ਹੋ, 2 3 ਨੰਬਰ ਦੇ ਉੱਤੇ ਹੈ। ਦੰਦ ਇਹਦੇ ਆਪਾਂ ਵੀਡੀਓ 'ਚ ਦੇਖ ਲੈਣੇ ਆ।
ਆ ਲਓ ਦੋ
ਸੋ ਦੋ ਵਾਲੇ ਦੰਦ ਛੱਡ ਦੇ ਬਾਈ, ਦੋ ਵਾਲੇ ਦੰਦ ਚੱਕਣੇ ਸ਼ੁਰੂ ਕੀਤੇ ਆ, ਹਜੇ ਰਲਾਉਂਦੀ ਨਹੀਂ ਛੇਤੀ ਨਾਲ, ਮਤਲਬ ਦਿਨ ਮਹੀਨੇ ਲਊਗੀ ਰਲਾਉਣ 'ਚ, ਹਜੇ ਚੱਕਣੇ ਸ਼ੁਰੂ ਕੀਤੇ ਆ, ਹਜੇ ਕੁਝ ਦਿਨ ਪਹਿਲਾਂ ਹੀ ਇਹ ਦੋਂਦੀ ਹੋਈ ਹੋਊਗੀ। ਸੋ ਇਹ ਦੋ ਦੰਦ ਵੱਛੀ ਹੈ, ਥਣ ਚਾਰ ਹੀ ਹੈ, ਮੋਟਾ ਥਣ ਹੈ।
ਬਈ ਇੱਕ ਗੱਲ, ਜਿਹੜੇ ਥਣ ਆਪਣੀਆਂ ਵੱਛੀਆਂ ਵੱਡੀਆਂ ਚੋਂ ਜਿਹੜਾ ਮਰਜ਼ੀ ਮੇਰਾ ਵੀਰ ਭਾਈ ਇੱਥੇ ਚੈੱਕ ਕਰਵਾ ਲਏ ਅੰਦਰੋਂ ਆਪਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ,
ਸੌਦਾ ਕਰਕੇ ਜਦੋਂ ਮਰਜ਼ੀ ਆਪਦੇ ਡਾਕਟਰ ਚੈੱਕ ਕਰਵਾ ਲਏ।
ਠੀਕ ਹੈ। ਸੋ ਦੋਸਤੋ ਠੀਕ ਹੈ, ਅੰਦਰੋਂ ਪਸ਼ੂ ਨੂੰ ਚੈੱਕ ਕਰਾਉਣਾ ਉਹ ਤੁਸੀਂ ਇੱਥੇ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਾ ਸਕਦੇ ਹੋ, ਇੱਥੋਂ ਦੀ ਇਹ ਗਾਰੰਟੀ ਹੋਊਗੀ, ਤੁਸੀਂ ਚੈੱਕ ਕਰਵਾ ਕੇ ਹੀ ਲੈ ਕੇ ਜਾਇਓ, ਵੱਡੀਆਂ ਵੱਛੀਆਂ ਖਾਸ ਕਰਕੇ।
ਹਾਂਜੀ, ਆਪਣੀ ਜ਼ਿੰਮੇਵਾਰੀ ਹੋ ਗਈ।
ਇਹ ਕੁਛ ਕੁ ਗੱਲਾਂ ਇਹਨਾਂ ਜਿਹੜੀਆਂ ਅਸੀਂ ਇੱਥੋਂ ਵੀਡੀਓ ਬਣਾਉਣੇ ਆ ਵੱਛੀਆਂ ਸੰਬੰਧੀ, ਉਸ ਤਜਰਬੇ ਚੋਂ ਕਰਦੇ ਹਾਂ ਜਿਹੜੀਆਂ ਫੇਸ ਕੀਤੀਆਂ ਜਾਂਦੀਆਂ ਗੱਲਾਂ ਜਦੋਂ ਫੀਲਡ ਦੇ ਵਿੱਚ ਵਿਚਰਦੇ ਆ ਜਾਂ ਨਿਰਮਲ ਬਾਈ ਵੱਛੀਆਂ ਖਰੀਦਦਾ। ਅੰਦਰੋਂ ਚੈੱਕ ਕਰਾਉਣ ਦਾ ਮਕਸਦ ਇਹੀ ਹੁੰਦਾ ਵੀ ਕਈ ਵਾਰ ਕੁਛ ਗਾਵਾਂ ਵੱਛੀਆਂ ਜਿਹੜੀਆਂ ਉਹ ਅੰਦਰੋਂ ਕੋਈ ਪ੍ਰੋਬਲਮ ਨਾ ਹੋਵੇ ਤਾਂ ਉਹ ਪਹਿਲਾਂ ਹੀ ਪਾਸ ਹੋ ਜਾਣ, ਇੱਥੋਂ ਹੀ ਦੇਖੀਆਂ ਜਾਣ, ਕਿਉਂਕਿ ਤੁਸੀਂ ਲੰਬਾ ਟਾਈਮ ਇਹਨਾਂ ਤੇ ਪਹਿਲਾਂ ਇਨਵੈਸਟ ਕਰਨਾ ਤੇ ਫੇਰ ਆਮਦਨ ਲੈਣੀ ਹੈ। ਸੋ ਇਹ ਵੀ ਵੱਛੀ ਤੁਸੀਂ ਦੇਖੋ, ਦੰਦ ਤੁਹਾਨੂੰ ਦਿਖਾ ਦਿਆਂਗੇ, ਢਾਂਚਾ ਬਹੁਤ ਸੋਹਣਾ ਹੈ। ਸੋ ਸਟਰਕਚਰ ਤੁਸੀਂ ਇਹਦਾ ਦੇਖ ਸਕਦੇ ਹੋ। ਦੰਦਾਂ ਬਾਰੇ ਮੇਰੇ ਚੈਨਲ ਦੇ ਉੱਤੇ ਸਰਚ ਕਰ ਲਓ ਜੇ, ਵੀਡੀਓ ਪਾਈ ਪਈ ਆ, ਡਾਕਟਰ ਗੁਰਪ੍ਰੀਤ ਸਿੰਘ ਸੰਧੂ ਕਲਾਂ ਵਾਲੇ ਵੀਰ, ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਪ੍ਰੋਪਰ ਵੀਡੀਓ ਵਿਖਾਈ ਹੋਈ ਹੈ। ਇਹ ਵੀ ਖੀਰੀ ਕਨਫਰਮ ਹੈ।
ਚਾਰ ਹੀ ਥਣ ਜੀ।
ਠੀਕ ਹੈ, ਚਾਰ ਹੀ ਥਣ ਦੋਸਤੋ ਤੇ ਕਨਫਰਮ ਖੀਰੀ ਵੱਛੀ।
ਜੇ ਆਪਣੀ ਵੀਡੀਓ 'ਚ ਆਪਾਂ ਚਾਰ ਥਣ ਕਹਦੇ, ਚਾਰ ਹੀ ਹੋਣਗੇ ਜੀ।
ਠੀਕ ਹੈ,
ਪੰਜਵਾਂ ਛਾਂ ਹੋਊਗੀ ਤਾਂ ਦੱਸ ਕੇ ਦੇਵਾਂਗੇ ਮਾੜਾ ਨਹੀਂ।
ਸਹੀ। ਸੋ ਇਹ ਵੱਛੀ 4 ਨੰਬਰ ਦੇ ਉੱਤੇ ਹੈ। ਲਾਸਟ ਤੇ ਇੱਕ ਹੋਰ HF ਨਸਲ ਦੀ ਵਹਿੜ ਦਿਖਾ ਕੇ ਫਿਰ ਤੁਹਾਨੂੰ ਦੋ ਗੱਭਣ ਜਰਸੀ ਦਿਖਾਉਣੀਆਂ, ਬਹੁਤ ਸੋਹਣੀਆਂ। ਸੋ ਇਹ ਵੀ ਵੱਛੀ ਦਾ ਢਾਂਚਾ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਹ ਲਗਭਗ ਗੱਭਣ ਹੋਣ ਦੇ ਯੋਗ ਹੀ ਹੈ, ਇਹਨਾਂ ਦਾ ਬਾਡੀ weight ਇੰਨਾ ਕੁ ਹੈਗਾ ਵੀ ਇਹਨਾਂ ਨੂੰ ਤੁਸੀਂ ਗੱਭਣ ਛੇਤੀ ਕਰਵਾ ਸਕਦੇ ਹੋ। ਦੰਦ ਆਪਾਂ ਵੱਛੀ ਦੇ ਕਨਫਰਮ ਕਰਾਂਗੇ।
ਸੋ ਕਨਫਰਮ ਖੀਰੀ ਵੱਛੀ ਹੈ ਦੋਸਤੋ। ਠੀਕ ਹੈ ਬਾਈ। ਸੋ ਇਹ ਦੋਸਤੋ ਚਾਰ ਨਗ ਵੱਡੇ ਤੇ ਇਧਰ, ਠੀਕ ਹੈ, ਚਾਰ ਹੀ ਥਣ ਹੈ
ਇਹਦੇ ਵੀ ਚਾਰ ਹੀ ਥਣ ਜੀ, ਅੱਧਾ ਕਾਲੇ ਤੇ ਅੱਧੇ ਗੁਲਾਬੀ, ਡੱਬ ਖੜੱਬੇ ਜੀ।
ਤੇ 6 ਨਗ ਛੋਟੇ ਸੀਗੇ ਤੇ ਦੋ ਗੱਭਣ ਜਰਸੀ ਦਿਖਾਈ ਗਏ ਤੁਹਾਨੂੰ, ਫਿਰ ਵੀਡੀਓ ਰੋਕਾਂਗੇ। ਨਿਰਮਲ ਬਾਈ, ਇਹ ਵੱਛੀ ਕਿੰਨੇ ਚਿਰ ਦੀ ਗੱਭਣ?
ਇਹ 5 ਮਹੀਨੇ ਦੀ ਗੱਭਣ ਜੀ,
ਠੀਕ ਹੈ, ਆਪਣੇ ਵੱਲੋਂ ਚੈੱਕ ਪਾਸ ਹੈ।
ਜਮਾ ਚੈੱਕ ਪਾਸ ਤੇ ਡਾਕਟਰ ਆਪਦਾ ਦੋਨੇ ਵੱਛੀਆਂ ਆਉਂਦੀਆਂ ਇੱਥੇ ਚੈੱਕ ਕਰਵਾ ਕੇ ਲੈ ਜਾਣਾ ਬਾਈ।
ਠੀਕ ਹੈ, ਦੰਦੋਂ ਇਹ ਕਿਵੇਂ ਹੈ ਬਾਈ?
ਦੰਦ ਆਪਾਂ ਦੰਦ ਪੱਟਾਂਗੇ।
ਠੀਕ ਹੈ, ਦੰਦ ਵੀਡੀਓ 'ਚ ਵਿਖਾਵਾਂਗੇ। 4 4.5 ਦੀ ਦੱਸਿਆ,
ਹਾਂਜੀ ਹਾਂਜੀ ਹਾਂਜੀ, 4.5।
4 ਮਹੀਨਿਆਂ ਤੋਂ ਉੱਤੇ ਗੱਭਣ ਆ ਦੋਸਤੋ। ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਾ ਲਿਓ। ਦੂਜੀ ਗੱਲ ਇਹ ਆ ਵੀ ਤੁਸੀਂ ਲਿਜਾ ਕੇ ਭਾਵੇਂ ਉੱਥੇ ਆਪਦੀ ਗੱਡੀ 'ਚ ਉਤਰਨ ਸਾਰ ਚੈੱਕ ਕਰਾ ਲਿਓ। ਚਾਰ ਦੰਦ ਵੱਛੀ ਹੈ ਦੋਸਤੋ ਇਹ।
ਬੋਡੀ weight ਪੂਰਾ ਗੇਨ ਆ ਜੀ।
ਸਹੀ, ਬਾਡੀ weight ਵੀ ਫੁੱਲ ਆ ਦੋਸਤੋ, ਬਿਊਟੀ ਵੀ ਬਹੁਤ ਹੈ ਇਹਦੀ। ਚਾਰ ਦੰਦ ਵੱਛੀ, 4 4.5 ਮਹੀਨਿਆਂ ਦੀ ਗੱਭਣ ਹੈ। ਰੁੱਤ ਜੀ ਸੂਣੀ ਹੈ ਕਰਮਾਂ ਵਾਲੀ, ਕਿਉਂਕਿ ਅੱਧ ਗੱਭ ਹੋ ਗਈ ਹੈ। 8ਵੇਂ 9ਵੇਂ ਮਹੀਨੇ 'ਚ ਇਹਨੇ ਬੱਚੇ ਨੂੰ ਜਨਮ ਦੇਣਾ। ਬਾਕੀ ਤੁਸੀਂ ਚੈੱਕ ਪਾਸ ਕਰਾ ਲਓਗੇ, ਟਾਈਮ ਤੁਹਾਨੂੰ ਉਹਦੇ ਤੋਂ ਵੀ ਕਨਫਰਮ ਹੋ ਜਾਊਗਾ। ਲੈ ਚੱਲ ਬਈ। ਹਵਾਨਾ ਬਹੁਤ ਸੋਹਣਾ ਬਣਾਉਂਦੀ ਹੁੰਦੀ ਹੈ ਤੇ ਜਿਹੜੀਆਂ ਜਰਸੀ ਗਾਵਾਂ ਵੱਛੀਆਂ, ਇਹ ਹਵਾਨਾ ਛੇਤੀ ਪੱਟ ਲੈਂਦੀਆਂ, ਇਹਨਾਂ ਦਾ ਹਵਾਨੇ ਦਾ ਰੁੱਖ ਇਦਾਂ ਦਾ ਰਹਿੰਦਾ। ਸੋਹਣੇ ਰੰਗ ਰੂਪ ਦੀ ਵਹਿੜ ਆ ਦੱਸੋ ਇਹ।
ਬੋਡੀ ਦੇਖੇ ਜਿਹੜੀ ਨਾ ਲੈਗ ਆ ਜੀ, ਸਕੋਰ ਬਹੁਤ ਵਧੀਆ ਐ ਨਹੀਂ ਵੀ ਇਦਾਂ ਕਈ ਵਾਰੀ ਵੱਛੀਆਂ ਐ ਕਰਦੀਆਂ ਜੀ, ਉਹ ਨਹੀਂ। ਹਾਂਜੀ, ਖੁੱਚਾਂ ਨਹੀਂ ਬਣਾਉਂਦੀ, ਕਾਮ ਮਜ਼ਬੂਤ ਲੱਤਾਂ ਆ ਜੀ ਵੱਛੀਆਂ।
ਖੁੱਚਾ ਨਹੀਂ ਬਣਾਉਂਦੀ। ਸਹੀ ਸਹੀ। ਇਦੋਂ ਅੱਗੇ ਨਿਰਮਲ, ਇਹ ਕਿੰਨੇ ਚਿਰ ਦੀ ਗੱਭਣ ਵੱਛੀ?
ਇਹ ਵੀ 5 ਮਹੀਨੇ ਦੀ।
ਪੰਜਾਂ ਦੀ ਇਹ ਗੱਭਣ। ਠੀਕ ਹੈ ਦੋਸਤੋ, 5 ਮਹੀਨਿਆਂ ਦੀ ਗੱਭਣ, ਦੋ ਦੰਦ।
ਇਹ ਦੋ ਦੰਦ ਆ ਜੀ। ਹਾਂਜੀ ਹਾਂਜੀ,
ਓਕੇ, ਬਸ ਠੀਕ ਹੈ, ਲਿਆ। ਸੋ ਦੋਸਤੋ, ਦੋ ਦੰਦ ਵੱਛੀ ਹੈ, 5 ਮਹੀਨਿਆਂ ਦੀ ਗੱਭਣ। ਸੌਦਾ ਕਰਕੇ ਜੇ ਤੁਸੀਂ ਲੈ ਜਾਂਦੇ ਹੋ ਤੇ ਜਦੋਂ ਤੁਹਾਡੇ ਘਰੇ ਉਤਰਦੀ ਹੈ ਜਾਂ ਤਾਂ ਉਦੋਂ ਹੀ ਚੈੱਕ ਪਾਸ ਕਰਾ ਲਿਓ, ਜੇ ਤੁਸੀਂ ਇੱਥੇ ਡਾਕਟਰ ਨਹੀਂ ਆਪਦਾ ਲਿਆ ਸਕਦੇ। ਪਰ ਉਹਦੇ 'ਚ ਸਿਰਫ ਚੈੱਕ ਪਾਸ ਵਾਲੇ ਪੱਖ ਤੋਂ ਹੀ ਹੋਊਗਾ। ਕਈ ਵਾਰ ਸਾਡਾ ਜਿਹੜਾ ਜਿਵੇਂ ਕੋਈ ਬਹੁਤਾ ਚੰਗਾ ਤੇ ਵਿੱਚੋਂ ਕੁਝ ਕੁ ਮਾੜਾ ਪੱਖ ਵੀ ਕਈ ਵਾਰ ਨਜ਼ਰ ਆ ਜਾਂਦਾ, ਤੇ ਇਹ ਨਾ ਹੋਵੇ ਘਰੇ ਗਿਆ ਨੂੰ ਵੱਛੀ ਪਸੰਦ ਨਾ ਆਵੇ ਤੇ ਤੁਸੀਂ ਇਸ ਪੱਖ ਤੋਂ ਕਹੋ ਵੀ ਅਸੀਂ ਬਈ ਵਾਪਸ ਰਿਟਰਨ ਭੇਜਣੀ ਹੈ। ਸੋ ਗੱਭਣ ਤੁਸੀਂ ਚੈੱਕ ਪਾਸ ਕਰਾ ਸਕਦੇ ਹੋ। ਢਾਂਚਾ ਬਹੁਤ ਸੋਹਣਾ ਵੱਛੀ ਦਾ, ਰੰਗ ਵੀ ਵੱਖਰਾ ਹੀ, ਲਹਿਦਾ ਹੀ ਰੰਗ ਹੈ। ਘਰੇ ਖੜੀ ਸੋਹਣੀ ਗਾਂ ਲੱਗੂਗੀ, ਜਦੋਂ ਕਰਮਾਂ ਵਾਲੀ ਸੂਊਗੀ ਦੁੱਧ ਤੇ ਆ ਜਾਣੀ ਹੈ, ਰੰਗ ਇਦਾਂ ਦਾ।
ਆਹ ਦੇਖੋ ਜੀ, ਹੁਣ ਸਾਹਮਣੇ ਹਾਈਟ ਉਹ ਵੀ ਦੇਖ ਲਓ ਜੀ, ਤੁਸੀਂ ਉੱਚੇ ਖੜੇ ਹੋ,
ਸਹੀ ਸਹੀ ਹੈ। ਹਾਂ, ਸੋ ਦੋਸਤੋ ਸੋਹਣੀ ਵੱਛੀ ਹੈ। ਮੈਂ ਇਧਰ ਫਰਸ਼ ਦੇ ਉੱਤੇ ਸੀ ਉੱਚੇ ਥਾਂ ਤੇ, ਪਰ ਹੁਣ ਤੁਸੀਂ ਇੱਥੋਂ ਵੱਛੀ ਦੇਖ ਸਕਦੇ ਹੋ।
ਹਵਾਨਾ ਬੜਾ ਚੰਗਾ ਜੀ।
ਥੱਲੋਂ ਵੀ ਸਾਫ ਸੁਥਰੀ, ਸੋਹਣੇ ਥਣ, ਚਾਰੇ ਦੁੱਧ ਵਾਲੇ ਥਣ ਬਹੁਤ ਸੋਹਣੇ ਸਾਈਜ਼ ਦੇ ਵਿੱਚ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ ਤੇ ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।